Punjab ਤੋਂ ਇਸ ਵੇਲੇ ਦੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। Punjab ਦੇ ਇੱਕ ਵੱਡੇ ਵਿਧਾਇਕ ਤੇ SEBI ਦੀ ਵੱਡੀ ਕਾਰਵਾਈ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਸਾਲ ਦੀ ਪਾਬੰਦੀ ਲਾਈ ਗਈ ਹੈ ਤੇ ਤਰੇਹਠ ਕਰੋੜ ਦਾ ਜੁਰਮਾਨਾ ਹੈ ਉਹ ਵੀ ਪਰਿਵਾਰ ਨੂੰ ਕੀਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਨੂੰ SEBI ਯਾਨੀ ਕਿ Securities and Exchange Board of India ਤੋਂ ਵੱਡਾ ਝਟਕਾ ਲੱਗਿਆ। SEBI ਵੱਲੋਂ ਰਾਣਾ ਸ਼ੂਗਰਸ ਦੇ ਬੋਰਡ ਆਫ ਡਾਇਰੈਕਟਰਸ ਸਣੇ ਪੰਜ ਫਰਮਾਂ ਤੇ ਦੋ ਸਾਲਾਂ ਦੀ ਪਾਬੰਦੀ ਲਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਆਰਐਸਆਈ ਚੇਅਰਮੈਨ, ਐਮਡੀ, ਡਾਇਰੈਕਟਰ ਅਤੇ ਪ੍ਰਮੋਟਰ ਰਾਣਾ ਪਰਿਵਾਰ ਦੇ ਮੈਂਬਰਾਂ ਸਣੇ ਛੇ ਫਰਮਾਂ ਅਤੇ ਪੰਦਰਾਂ ਜਣਿਆਂ ਤੇ ਤਰੇਹਠ ਕਰੋੜ ਰੁਪਏ ਦਾ ਜੁਰਮਾਨਾ ਜਿਹੜਾ ਹੈ ਉਹ ਲਗਾਇਆ ਗਿਆ। SEBI ਨੇ ਇੰਦਰ ਪ੍ਰਤਾਪ ਸਿੰਘ ਰਾਣਾ, ਰਣਜੀਤ ਸਿੰਘ ਰਾਣਾ, ਵੀਰ ਪ੍ਰਤਾਪ ਸਿੰਘ ਰਾਣਾ, ਗੁਰਜੀਤ ਸਿੰਘ ਰਾਣਾ, ਕਰਨ ਪ੍ਰਤਾਪ ਸਿੰਘ ਰਾਣਾ, ਰਾਜਵੰਸ਼ ਕੌਰ, ਪ੍ਰੀਤਇੰਦਰ ਸਿੰਘ ਰਾਣਾ ਅਤੇ ਸੁਖਜਿੰਦਰ ਕੌਰ ਨੂੰ ਕਿਸੇ ਵੀ ਸੂਚੀਬੱਧ ਕੰਪਨੀ 'ਚ ਡਾਇਰੈਕਟਰ ਅਹੁਦੇ ਜਾਂ ਹੋਰ ਪ੍ਰਬੰਧਕੀ ਅਹੁਦੇ ਲੈਣ ਤੇ ਦੋ ਸਾਲ ਦੀ ਰੋਕ ਲਾ ਦਿੱਤੀ ਹੈ। ਇਸ ਨੋਟਿਸ ਦੀ ਪ੍ਰਾਪਤੀ ਤੋਂ ਪੰਤਾਲੀ ਦਿਨਾਂ ਦੇ ਅੰਦਰ ਆਰ ਐਸ ਐਲ ਤੇ ਰਾਣਾ ਪਰਿਵਾਰ ਦੇ ਅੱਠ ਮੈਂਬਰਾਂ ਅਤੇ ਇੱਕ ਹੋਰ ਵਿਅਕਤੀ ਸਣੇ ਛੇ ਫਰਮਾਂ ਤੇ ਲਗਾਏ ਗਏ ਤਰੇਹਠ ਕਰੋੜ ਦੇ ਜੁਰਮਾਨੇ ਦਾ ਆਨਲਾਈਨ ਭੁਗਤਾਨ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। SEBI ਦੇ ਚੀਫ ਜਨਰਲ ਮੈਨੇਜਰ ਵੱਲੋਂ ਜਾਰੀ ਹੁਕਮ ਵਿੱਚ ਉਕਤ ਫ- ਰਕਮ ਦਾ ਭੁਗਤਾਨ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਆਨਲਾਈਨ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਤੋਂ ਇਲਾਵਾ ਆਰ ਐਸ ਐਲ ਨੂੰ ਸੱਠ ਦਿਨਾਂ ਦੇ ਅੰਦਰ ਪੰਜ ਫਰਮਾਂ ਤੋਂ ਪੰਦਰਾਂ ਕਰੋੜ ਰੁਪਏ ਦੇ ਜੁਰਮਾਨੇ ਦੀ ਰਕਮ ਵਸੂਲ ਕਰਨ ਦੇ ਹੁਕਮ ਵੀ ਜਾਰੀ ਕੀਤੇ ਗਏ ਨੇ। SEBI ਦੇ ਚੀਫ ਜਨਰਲ ਮੈਨੇਜਰ ਜੀ ਰਾਮਰ ਨੇ ਸਤਾਈ ਅਗਸਤ ਨੂੰ ਅੰਤਰਿਮ ਹੁਕਮ ਜਾਰੀ ਕੀਤਾ ਸੀ। ਇਸ ਵਿੱਚ ਆਰ ਐਸ ਐਲ ਦੇ ਪ੍ਰਮੋਟਰ ਅਤੇ ਪ੍ਰਮੋਟਰ ਸੰਬੰਧਿਤ ਸੰਸਥਾਵਾਂ ਨੂੰ ਆਰ ਐਸ ਐਲ ਤੋਂ ਫੰਡ ਡਾਈਵਰਸ਼ਨ, ਆਰ ਐਸ ਐਲ ਦੇ ਵਿੱਤੀ ਬਿਆਨਾਂ 'ਚ ਗਲਤ ਬਿਆਨੀ ਸਣੇ ਕਈ ਕਾਰਵਾਈਆਂ ਵਿੱਚ ਦੋਸ਼ੀ ਪਾਇਆ ਗਿਆ। ਇਸ ਨਾਲ SEBI ਐਕਟ ਉੱਨੀ ਸੌ ਬਿਆਸੀ, SEBI ਦੇ P F U T P regulation ਦੋ ਹਜ਼ਾਰ ਤਿੰਨ ਅਤੇ L O D R regulation ਦੋ ਹਜ਼ਾਰ ਪੰਦਰਾਂ ਦੇ ਉਪਬੰਧਾਂ ਦੀ ਉਲੰਘਣਾ ਹੋਈ ਹੈ। ਇਸ ਦੀ ਜਾਂਚ ਦੀ ਮਿਆਦ ਵਿੱਤੀ ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਵਿੱਤੀ ਸਾਲ ਦੋ ਹਜ਼ਾਰ ਵੀਹ ਇੱਕੀ ਤੱਕ ਮੰਨੀ ਗਈ ਹੈ। Bureau report, S M Z news.